ਲੋਕ ਸਭਾ ਹਲਕਾ ਸ਼੍ਰੀ Fatehgarh Sahib ਤੋਂ Congress ਦੇ ਉਮੀਦਵਾਰ ਡਾਕਟਰ Amar Singh ਦੇ ਹੱਕ ਵਿੱਚ ਪਿੰਡ ਚਨਾਥਲ ਵਿਖੇ Sarpanch ਜਗਦੀਪ ਸਿੰਘ ਲੰਬੜਦਾਰ ਦੀ Meeting ਹੋਈ ਹੈ। ਡਾਕਟਰ Amar Singh ਅਤੇ ਸਾਬਕਾ ਵਿਧਾਇਕ Kuljit Singh Nagra ਦਾ ਕਹਿਣਾ ਹੈ ਕਿ Punjab ਦੇ ਲੋਕ ਧੋਖੇਬਾਜ਼ ਪਾਰਟੀਆਂ ਦਾ ਸਫਾਇਆ ਕਰਕੇ Congress ਨੂੰ ਫਤਵਾ ਦੇਣਗੇ। ਇਸ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਡਾਕਟਰ Amar Singh ਨੂੰ ਲੱਡੂਆਂ ਨਾਲ ਤੋਲਿਆ ਗਿਆ।
ਯਾਰ ਚਨਾਰਥਲ 'ਚ Meeting ਕੀਤੀ ਆ, ਇਹ ਤਾਂ ਲੱਗਦਾ ਸਾਰੇ ਵਿਧਾਨ ਸਭਾ ਦੀ Meeting ਆ। ਘੱਟੋ ਘੱਟ 1000 ਆਦਮੀ ਆਇਆ ਹੋਊਗਾ ਔਰ ਲੋਕਾਂ ਦਾ ਉਤਸ਼ਾਹ ਦੇਖੋ Congress ਪਾਰਟੀ ਲਈ ਔਰ ਡਾਕਟਰ Amar Singh ਲਈ। ਤੇ ਇਹ ਬਿਲਕੁਲ ਇਹ ਸਪਸ਼ਟ ਹੈ ਕਿ ਅਸੀਂ Fatehgarh Sahib ਵਾਲੀ ਪਾਰਲੀਮੈਂਟ ਵੀ ਜਿੱਤਾਂਗੇ ਔਰ ਆ ਵਿਧਾਨ ਸਭਾ ਵੀ ਬਹੁਤ ਵੱਡੀ ਲੀਡ ਤੇ ਜਿੱਤਾਂਗੇ।
ਪੂਰਾ ਵਿਸ਼ਵਾਸ ਦਵਾਇਆ ਚਨਾਥਲ ਵਾਸੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਉਹ ਤੇ ਕਹਿ ਰਹੇ ਆ ਕਿ ਤੂੰ ਫਿਕਰ ਹੀ ਨਾ ਕਰੋ, ਅਸੀਂ ਬਿਲਕੁਲ ਕੰਮ ਸਿਰੇ ਤੇ ਲਾ ਦਿਆਂਗੇ।
ਲੋਕਾਂ ਨੂੰ ਕੋਈ ਅਪੀਲ ਕਰਦੇ?
ਅਪੀਲ ਕਰਦੇ ਆ ਕਿ ਸਾਹਿਬ ਦੇਖੋ, ਗੱਲ ਸਮਝਣ ਵਾਲੀ ਆ, ਮੋਦੀ ਨੂੰ ਵੀ ਭਾਜਪਾ ਨੂੰ ਲਾਉਣਾ ਬਹੁਤ ਜ਼ਰੂਰੀ ਆ Punjab ਦੇ ਹਿੱਤ 'ਚ, ਔਰ ਦੂਸਰਾ Congress ਕੱਲੀ ਪਾਰਟੀ ਆ ਜਿਹੜੀ ਲੜਾਈ ਕਰ ਸਕਦੀ ਆ, ਔਰ ਡਾਕਟਰ Amar Singh ਪੜ੍ਹਿਆ ਲਿਖਿਆ ਕੈਂਡੀਡੇਟ ਆ, 5 ਸਾਲ ਉੱਥੇ ਉਹਨਾਂ ਨਾਲ ਲੜਾਈ ਕਰਦਾ ਰਿਹਾ, ਉਹਨੂੰ ਡਾਕਟਰ Amar Singh ਨੂੰ ਵੋਟ ਪਾਓ, 1 ਨੰਬਰ ਦਾ ਹੀ ਬਟਨ, ਉਹਦੇ ਬਟਨ ਦਬਾਓ।
ਦੇਖੋ, ਜਿਵੇਂ ਜਿਵੇਂ ਚੋਣ ਪ੍ਰਚਾਰ ਭਖ ਰਿਹਾ ਹੈ ਔਰ 1 ਤਰੀਕ ਨੇੜੇ ਆ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਪੂਰੇ ਦੇਸ਼ ਦੇ ਵਿੱਚ, Punjab 'ਚ ਔਰ ਖਾਸ ਤੌਰ ਤੇ Fatehgarh Sahib ਦੇ ਹਲਕੇ ਦੇ ਵਿੱਚ ਲੋਕਾਂ ਦਾ ਰੁਝਾਨ ਲਗਾਤਾਰ Congress ਪਾਰਟੀ ਵੱਲ ਵੱਧ ਰਿਹਾ ਹੈ। ਤੁਸੀਂ ਪਿਛਲੇ 5-6 ਦਿਨ ਤੋਂ ਦੇਖ ਰਹੇ ਹੋ ਕਿ ਹਰੇਕ ਰੈਲੀ ਸਾਡੀ ਜਿਹੜੀ ਪਿੰਡ ਦੀ Meeting ਹੈ, ਉਹ ਰੈਲੀਆਂ 'ਚ ਕਨਵਰਟ ਹੋ ਰਹੀ ਹੈ। ਅੱਜ ਇਹ ਚਨਾਥਲ ਕਲਾਂ ਜਿਹੜੀ ਕਿ ਇੱਕ ਪਿੰਡ ਦੀ Meeting ਸੀਗੀ, ਅੱਜ ਮੈਂ ਮਹਿਸੂਸ ਕਰਦਾ ਕਿ ਰਾਜਨਾਥ ਦੀ ਰੈਲੀ ਤੋਂ ਵੱਡੀ ਹੋ ਗਈ। ਸੋ ਇਹ ਇੱਕ ਇਸ ਤਰ੍ਹਾਂ ਲੱਗ ਰਿਹਾ ਹੈ ਕਿ 1 ਤਰੀਕ ਤੱਕ ਆਉਂਦੇ ਆਉਂਦਿਆਂ ਮੈਨੂੰ ਐਂ ਲੱਗਦਾ ਹੈ ਕਿ ਪੂਰੇ ਦਾ ਪੂਰਾ ਸੁਪੜਾ ਸਾਫ ਸਾਰੀਆਂ ਪਾਰਟੀਆਂ ਦਾ ਹੋ ਜਾਊਗਾ ਔਰ ਬਹੁਤ ਵੱਡੇ ਮਾਰਜਨ ਤੇ ਜਿਹੜੇ ਨੇ ਸਾਡੇ ਇੱਥੋਂ ਡਾਕਟਰ Amar Singh ਜੀ ਜਿੱਤ ਕੇ ਜਾਣਗੇ।
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਇਸ ਨਿਮਾਣੇ ਨੂੰ ਮਾਣ ਬਖਸ਼ ਕੇ ਇੱਕ Meeting ਨੂੰ ਰੈਲੀ ਦਾ ਰੂਪ ਦਿੱਤਾ। ਅਸੀਂ ਵਿਸ਼ਵਾਸ ਦਿਵਾਉਂਦੇ ਡਾਕਟਰ Amar Singh ਨੂੰ ਆਪਣੇ ਪਿੰਡ ਵੱਲੋਂ ਵੀ ਸਾਡੇ ਨਗਰ ਦੇ ਲੋਕ ਬੜੇ ਸਿਆਣੇ ਸੂਝਵਾਨ ਲੋਕ ਨੇ, ਇਹ ਹਮੇਸ਼ਾ ਵਧੀਆ ਫੈਸਲਾ ਕਰਦੇ ਨੇ। ਡਾਕਟਰ Amar Singh ਨੂੰ ਵੱਡੀ ਲੀਡ ਨਾਲ ਜਿਤਾ ਕੇ ਇੱਥੋਂ ਭੇਜਣਗੇ।
ਕਿਹੜੇ ਕਿਹੜੇ ਕੰਮ ਤੁਹਾਡੇ ਪਿੰਡ ਦੇ ਜਿਹੜੇ ਡਾਕਟਰ ਸਾਹਿਬ ਨੇ ਲੋਕ ਕਰਵਾਏ ਨੇ?
ਡਾਕਟਰ ਸਾਹਿਬ ਨੇ ਕੋਈ ਕੰਮ ਸਾਡਾ ਛੱਡਿਆ ਨਹੀਂ, ਨਾ ਨਾਗਰਾ ਸਾਹਿਬ ਨੇ ਛੱਡਿਆ, ਨਾ ਕੋਈ ਐਮਪੀ Amar Singh ਨੇ ਛੱਡਿਆ। ਮੈਨੂੰ ਦੱਸੋ ਕੋਈ ਪਿੰਡ ਚੋਂ ਵੀ ਕੋਈ ਕੰਮ ਰਹਿੰਦਾ ਹੋਵੇ? ਕੋਈ ਕੰਮ ਨਹੀਂ ਰਹਿੰਦਾ। ਅਸੀਂ 30 ਲੱਖ ਰੁਪਏ ਸਾਡੇ ਖਾਤੇ 'ਚੋਂ ਛੱਡ ਕੇ ਗਏ ਆ। ਅਸੀਂ ਅੱਗੇ ਵੀ ਐਮਪੀ ਸਾਹਿਬ ਨੇ ਮੈਨੂੰ ਵਿਸ਼ਵਾਸ ਦਿਵਾਇਆ, ਜੇ ਐਮਪੀ ਸਾਹਿਬ ਜਿੱਤ ਕੇ ਚਾਹੇ ਕਹਿੰਦੇ 20 ਲੱਖ ਦੀ ਗ੍ਰਾਂਟ ਲੈ ਲਓ, ਸਭ ਤੋਂ ਪਹਿਲੀ ਗ੍ਰਾਂਟ ਚਨਾਥਲ ਕਲਾਂ ਦੇਵਾਂਗੇ।
ਕਿਹੜੇ ਇਲਾਕੇ ਦੇ ਜਿਹੜੇ ਪਿੰਡਾਂ ਦੇ ਵਿੱਚ ਕਿਵੇਂ ਦਾ ਉਤਸ਼ਾਹ ਯਾਰ?
ਆਹ ਚਾਹ ਦਾ ਲੋਕ ਜੜ੍ਹਾਂ ਪੁੱਟਣ ਨੂੰ ਬੈਠੇ ਨੇ ਜਾਂ ਆਮ ਆਦਮੀ ਪਾਰਟੀ ਤੇ ਬੀਜੇਪੀ ਦੀਆਂ ਆ ਜਿਹੜੀਆਂ ਤਿਤਲੀਆਂ ਰੰਗ ਬਿਰੰਗੀਆਂ ਤਿਤਲੀਆਂ ਉੱਡ ਕੇ ਗਏ, ਉਹ ਫੁੱਲ ਤੇ ਕਦੇ ਉਹ ਫੁੱਲ ਤੇ, ਉਹਨੂੰ ਕਹਿੰਦਾ ਅਸੀਂ ਸਬਕ ਸਿਖਾ ਕੇ ਭੇਜਾਂਗੇ।
ਤਿਤਲੀਆਂ ਨੂੰ।
ਠੀਕ ਹੈ ਜੀ।
ਅੱਜ ਜੋ ਕਿ ਸਾਡੇ ਹਲਕਾ Fatehgarh Sahib ਤੋਂ ਮੈਂਬਰ ਪਾਰਲੀਮੈਂਟ ਤੇ Congress ਪਾਰਟੀ ਦੇ ਉਮੀਦਵਾਰ ਡਾਕਟਰ Amar Singh ਜੀ, ਉਹਨਾਂ ਦੇ ਨਾਲ ਸਾਬਕਾ ਵਿਧਾਇਕ Kuljit Singh Nagra ਜੀ ਸਾਡੇ ਪਿੰਡ ਚਨਾਥਲ ਕਲਾਂ ਵਿਖੇ ਅੱਜ ਪਹੁੰਚੇ ਸੀਗੇ, ਕਿਉਂਕਿ ਤੁਹਾਨੂੰ ਪਤਾ 1 ਤਰੀਕ ਨੂੰ, ਆਉਣ ਵਾਲੀ 1 ਤਰੀਕ ਨੂੰ ਜੋ ਲੋਕ ਸਭਾ ਦੀਆਂ ਚੋਣਾਂ ਨੇ, ਅੱਜ ਲੋਕਾਂ ਦਾ ਉਤਸ਼ਾਹ ਦੇਖ ਕੇ, ਲੋਕਾਂ ਦਾ ਇਕੱਠ ਦੇਖ ਕੇ ਇਹ ਇੱਕ ਉਹ ਜਿੱਤ ਹੋ ਆਪਾਂ ਕਹਿ ਸਕਦੇ ਹਾਂ ਵੀ ਡਾਕਟਰ ਸਾਹਿਬ ਦੀ ਚਨਾਥਲ ਕਲਾਂ 'ਚੋਂ ਵੱਡੀ ਲੀਡ ਨਾਲ ਜਿੱਤਣਗੇ।
ਕੀ ਵਿਸ਼ਵਾਸ ਦਵਾਇਆ ਤੁਸੀਂ ਅੱਜ ਡਾਕਟਰ ਸਾਹਿਬ ਨੂੰ?
ਅਸੀਂ ਵਿਸ਼ਵਾਸ ਦਿਵਾਇਆ ਕਿਉਂਕਿ ਡਾਕਟਰ ਸਾਹਿਬ ਨੇ ਸਾਡੇ ਪਿੰਡ ਲਈ ਬਹੁਤ ਕੁਝ ਕੀਤਾ ਤੇ ਸਾਡੇ ਲੋਕਾਂ ਨੂੰ ਪਤਾ ਹੈ, ਚਾਹੇ ਸਕੂਲ ਦਾ ਕੰਮ ਹੋਵੇ, ਉਹ 'ਚ ਟਾਈਲਾਂ ਲਵਾਈਆਂ ਹੋਣ, ਚਾਹੇ 18 ਫੁੱਟ ਦੀ ਸੜਕ ਬਣਾਈ ਹੋਵੇ। ਇਸ ਕਰਕੇ ਸਾਡੇ ਲੋਕਾਂ ਨੂੰ ਪਤਾ ਵੀ ਜੇ ਕੋਈ ਪੜ੍ਹਿਆ ਗਰੀਬਾਂ ਦਾ ਹਮਦਰਦ, ਮਜ਼ਦੂਰਾਂ ਦਾ ਹਮਦਰਦ ਤੇ ਇੱਕ ਪੜ੍ਹਿਆ ਲਿਖਿਆ ਉਮੀਦਵਾਰ ਕੌਣ ਹੈ ਤਾਂ ਉਹ ਡਾਕਟਰ Amar Singh ਹੀ ਨੇ। ਲੋਕ ਜਾਣਦੇ ਨੇ, ਭਲੀ ਭਾਂਤੀ ਜਾਣਦੇ ਨੇ ਤੇ ਲੋਕ ਤਿਤਲੀਆਂ ਵਾਲਿਆਂ ਨੂੰ ਵੋਟਾਂ ਨਹੀਂ ਪਾਉਣਗੇ ਜਿਹੜੇ ਕਦੇ ਇੱਧਰਲੀ ਪਾਰਟੀ 'ਚ ਜਾ ਕੇ ਉੱਧਰਲੀ ਪਾਰਟੀ ਚਲੇ ਜਾਂਦੇ ਨੇ, ਕਿਉਂਕਿ ਇੱਕ ਅੱਜ ਕੱਲ੍ਹ ਇਹ ਇੱਕ ਟ੍ਰੈਂਡ ਜਿਹਾ ਚੱਲ ਪਿਆ ਵੀ ਇੱਧਰੋਂ ਟਿਕਟ ਮਿਲੀ ਤਾਂ ਉੱਧਰ ਚੱਲ ਪਓ। ਲੋਕ ਸਮਝਦਾਰ ਹੋ ਗਏ, ਲੋਕਾਂ ਨੇ ਸਮਝ ਕੇ ਵੋਟਾਂ ਪਾਉਣੀਆਂ ਨੇ ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਡਾਕਟਰ Amar Singh ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਆਪਾਂ ਨੂੰ ਸਰਕਾਰ Congress ਦੀ ਬਣ ਜਾਣੀ ਹੈ ਤੇ ਉੱਥੇ ਇਹਨਾਂ ਨੇ ਕੇਂਦਰੀ ਮੰਤਰੀ ਬਣ ਜਾਣਾ।